ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦੇ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ, ਤੇ ਤੁਸੀਂ ਪਿਛਲੇ ਆਉਣ ਵਾਲੇ ਬਲੌਗ 'ਚ ਦੇਖਿਆ ਵੀ ਫਾਲੇ ਲੱਤੇ ਆਪਾਂ ਨੇ, ਤੇ ਹੁਣ ਪਹੁੰਚ ਰਹੇ ਜੀ ਉਹ ਘਰ। ਤੇ ਇਸ ਟਾਈਮ ਜਿਹੜੀ ਸਾਡੇ ਤਿਆਰੀ ਬਿਆਰੀ, ਕੈਮਰਾ ਜਿਹੜਾ ਹਰਜੀਤ ਨੇ ਫੜਿਆ ਵਾ ਉਹਦੇ ਨਾਲ ਵੀ ਮਿਲਾ ਦੇਣਾ। ਵੀ ਪਹਿਲਾਂ ਹਰਜੀਤ ਨਾਲ ਮਿਲੋ ਜੀ ਤੁਸੀਂ। ਲੋ ਜੀ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਨਵੇਂ ਹਲ ਤੇ ਸੁਹਾਗੇ ਦੀਆਂ।
ਹਾਂ ਬਈ, ਲੋ ਬਾਈ, ਇਹਨੇ ਤਾਂ ਵਧਾਈਆਂ ਦੇਤੀਆਂ ਬਾਈ। ਆਪਣਾ ਤੇਲ ਦੀ ਕੌਲੀ ਤੇ ਡੱਬਾ ਲਈ ਖੜੀ ਆ ਬਾਕੀ।
ਹਾਂਜੀ, ਵੇਟ ਕਰਦੇ ਆ ਜੀ, ਅਮਨ ਲੈਣ ਗਿਆ ਹੋਇਆ ਵੀ ਚਾਅ ਨਹੀਂ ਸਾਂਭ ਹੋ ਰਿਹਾ।
ਹਾਂ ਲੈ,
ਵੀ ਵਾਹਿਗੁਰੂ ਜੀ ਦਾ ਵੀ ਬਹੁਤ ਬਹੁਤ ਸ਼ੁਕਰਾਨਾ ਵੀ ਜਿਹਨੇ ਇੰਨੀ ਔਕਾਤ ਨਹੀਂ ਤੀ ਜਿੰਨਾ ਸਾਨੂੰ ਜਿੰਨੇ ਜੋਗੇ ਕਰਤੇ।
ਹਾਂ
ਵੀ ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਏਦਾਂ ਹੀ ਖੁਸ਼ੀਆਂ ਖੇੜੇ ਲੈ ਕੇ ਆਉਂਦਾ ਰਹੇ, ਵੀ ਸਭ ਨੂੰ ਦੇਵੇ।
ਹਾਂ ਚਲੋ ਠੀਕ ਆ ਬਾਈ, ਬਾਕੀ ਅਮਨ ਹੀ ਆ ਰਹੇ ਆ। ਲੋ ਬਾਈ ਆ ਗਏ ਬੰਦੇ ਆਪਣੇ। ਲੈ ਬਾਈ ਇੱਕ ਗੱਲਾਂ ਬਾਈ, ਗੇਟ ਦੇ ਮੂਹਰੇ ਆਉਣਾ ਜ਼ਰੂਰੀ ਵੀ ਮੱਥਾ ਟੇਕਣਾ ਹੁੰਦਾ, ਤੁਹਾਨੂੰ ਪਤਾ ਹੈ ਵੀ ਜਦੋਂ ਵੀ ਕੋਈ ਨਵਾਂ ਸੰਦ ਆਉਂਦਾ ਹੈ। ਆ ਜਾ ਆ ਜਾ, ਖੜਨਾ ਤਾਂ ਬਾਈ ਖੇਤ 'ਚ ਆ ਬਸ, ਅੱਜ ਆ ਲਏ ਆਪਣੇ ਗੇਟ ਕੋਲ। ਹੂੰ ਦੇਖੋ ਬਾਈ ਜੱਟ ਉੱਪਰ ਪੰਮੂ ਜੱਟ ਬੈਠਾ। ਲੋ ਲੋ ਭਾਈ, ਲੋ ਬਾਈ ਗੇਟ ਮੂਹਰੇ ਪਹੁੰਚ ਗਏ, ਟਰੈਕਟਰ ਵੀ ਆ ਚੁੱਕਿਆ। ਪਾਪਾ ਜੀ ਇੱਧਰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਲੋ ਬਾਈ ਬੰਦੇ ਬਾਹਰ ਖੜੇ ਆ ਆਪਣੇ, ਦਿਖਾਇਆ ਵੀ ਤੁਹਾਨੂੰ ਟਰੈਕਟਰ ਆ ਚੁੱਕਿਆ ਬਾਹਰ। ਲੈ ਭਾਈ, ਲੈ ਭਾਈ, ਲੈ ਭਾਈ ਬਾਪੂ ਨੂੰ ਵੀ ਵਾਹਿਗੁਰੂ ਸੱਚਾ ਪਾਤਸ਼ਾਹ।
ਹੂੰ ਲੈ ਬਾਈ, ਬਾਪੂ ਨੇ ਮੱਥਾ ਟੇਕਦਾ। ਹਾਂ ਵੀ ਤੈਂ ਵੀ ਟੇਕਦਾ ਹੈਂ?
ਹਾਂਜੀ, ਬਹੁਤ ਸੋਹਣਾ ਹੈ ਜੀ। ਹਾਂਜੀ, ਬਹੁਤ ਸੋਹਣੇ ਹੈ ਜੀ।
ਸੋਹਣੇ ਹੈ।
ਹਾਂਜੀ,
ਅੱਛਾ
ਪਰ ਮੈਂ ਤਾਂ ਬੈਠ ਵੀ ਗਿਆ ਚੜ੍ਹ ਕੇ ਉੱਪਰ।
ਹਾਂ, ਬਾਪੂ ਨੇ ਤਾਂ ਟੇਕਦਾ ਮੱਥਾ। ਆ ਲੈ ਬਈ, ਹੱਥ ਕਰਾਤੇ ਤੇਰੇ ਗਰਮ ਗਰਮ। ਲੈ ਬਈ, ਕਹਿ ਵਾਹਿਗੁਰੂ। ਹੈਂ, ਕਹਿ ਵਾਹਿਗੁਰੂ।
ਹੈ ਵਾਹਿਗੁਰੂ ਵਾਹਿਗੁਰੂ
ਲੈ ਇੱਧਰ ਵੀ ਚੱਲਿਆ ਬਾਈ ਪ੍ਰਸ਼ਾਦ ਲੈਣ। ਸਾਰਿਆਂ ਨੂੰ ਦੇ ਦਿੱਤਾ ਪ੍ਰਸ਼ਾਦ ਪਾਪਾ ਜੀ ਨੇ। ਲਿਆਓ ਜੀ ਵਾਹਿਗੁਰੂ।
ਇੱਧਰ ਹੈ ਜਿੰਦਰ ਆਉਂਦੇ ਕੋਈ।
ਹਾਂ ਹੈਗੇ ਆ ਦੁਕਾਨ 'ਚ। ਲੋ ਬਾਈ, ਆਪਾਂ ਵੀ ਆਪਣਾ ਮਿੱਠਾ ਦੇਣਾ ਜ਼ਰੂਰੀ ਹੈ ਬਾਈ। ਮਹਾਰਾਜ ਇੱਕਣਾ ਹੀ ਬਰਕਤਾਂ ਰੱਖੇ ਹਨਾ ਹਰਜੀਤ।
ਹਾਂਜੀ ਹਾਂ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਵੀ ਸਭ ਨੂੰ ਦਵੇ, ਵੀ ਆਪਣਾ ਰੋਜੀ ਰੋਟੀ ਦਾ ਸਾਧਨ ਆ ਜੀ।
ਹੂੰ ਨਾ ਤੇਰੇ ਹੱਥ ਹੋ ਗਏ ਗਰਮ।
ਹਾਂਜੀ, ਮੇਰੇ ਤਾਂ ਹੋ ਗਏ ਜੀ।
ਬਾਪੂ ਜਿੰਦਾਬਾਦ।
ਗਰਮੀ ਵੀ ਬਹੁਤ ਹੋਈ ਵੀ ਹੈ ਜੀ।
ਗਰਮੀ ਤਾਂ ਫੇਰ ਪੂਰੀ ਹੈ। ਵਧਾਈਆਂ ਜੀ ਹੁਣ।
ਵਧਾਈਆਂ ਸਾਰਿਆਂ ਨੂੰ।
ਲੈ ਬਾਈ, ਆ ਦੇ ਬਾਬੇ ਨੇ ਹੈਂ ਜੀ, ਵਧਾਈਆਂ ਜੀ। ਲੈ ਬਾਈ, ਵਧਾਈਆਂ ਮਿਲਣੀਆਂ ਸ਼ੁਰੂ। ਹੂੰ ਚਲੋ ਬਾਕੀ ਬਾਈ ਚੱਲ ਰਿਹਾ ਕੰਮ ਟੋਟਲੀ। ਬੰਦੇ ਆਪਣੇ ਹੁਣ ਉਧਰ ਨੂੰ ਜਾਣਾ ਲੈ ਕੇ ਬਾਈ ਆਪਣੇ ਦੂਏ ਘਰਾਂ ਕੰਨੀ ਨੂੰ। ਚਲੋ ਉਹ ਬਾਈ ਇੱਧਰ ਪਹੁੰਚ ਗਿਆ ਮੇਰਾ ਬੰਦਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੇਰੇ ਕਲਾਸ ਤੈਨੂੰ ਵਧਾਈਆਂ ਬਾਈ।
ਲੈ ਬਾਈ ਮੇਰਾ ਕਲਾਸ ਫੈਲੋ, thank you ਬਾਈ।
ਦਾ ਬਣਾ ਲਿਆ ਆਪਣਾ ਮੌਜ ਆ ਯਾਰ।
ਡੀਸੀ ਡੀਸੀ ਤੇਰਾ ਕਲਾਸ ਫੈਲੂਗਾ, ਡੀਸੀ ਤੇਰਾ ਕਲਾਸ ਫੈਲੂਗਾ।
ਹੈਂ, ਮੇਰਾ ਕਲਾਸ ਫੈਲੋ ਆ ਇਹ।
ਹਾਂ, ਸਹੀ ਗੱਲ ਆ।
ਲਓ ਬਾਈ ਗੱਗਾ ਬਾਈ ਵੀ ਆ ਗਿਆ।
ਮੁਬਾਰਕਾਂ ਬਾਈ ਬਹੁਤ ਬਹੁਤ।
ਮੁਬਾਰਕਾਂ ਜੀ ਬਾਈ ਰਾਜੂ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ, ਵਧਾਈਆਂ ਸਰਬਜੀਤ ਦਾ ਰਮਣੇ ਨੂੰ ਭਾਈ, ਵੀ ਨਵੇਂ ਸੰਦ ਲਿਆਂਦੇ ਆ।
ਹਾਂ ਵਧਾਈਆਂ ਬਾਈ ਤੈਨੂੰ ਵੀ। ਤੇ
ਵੀ ਫਲ ਹੈ ਵੀ ਸੁਹਾਗਾ ਵੀ ਵਧੀਆ ਇਕੱਠੇ ਹੀ ਬਣ ਕੇ, ਸੁਹਾਗਾ ਵੀ ਮਜ਼ਬੂਤ ਹੈ ਤੇਰਾ ਐਨ।
ਹੈਂ
ਸੁਹਾਗਾ ਭਾਰਾ ਬਹੁਤ ਆ।
ਹਾਂ, ਇਹਨਾਂ ਚੱਕਣੇ ਨੂੰ ਜ਼ੋਰ ਨਹੀਂ ਲੱਗੇ ਜਿੰਨੇ ਕੁੰਡੀ ਵਿੱਚ ਖੱਲਣ
ਲਓ ਬਾਈ।
ਉਹ ਬੰਦੇ ਗੱਗਾ ਹੈਗਾ ਦਾ ਨਹੀਂ ਤਾਂ ਉਹ ਚੱਕ ਨਹੀਂ ਦਾ।
ਰਿਹਾ।
ਹਾਂ ਬਾਈ ਬਾਈ
ਨਹੀਂ ਠੀਕ ਹੈ, ਵਧੀਆ ਵਜਨ ਵਾਲਾ ਠੀਕ ਹੈ, ਓਕੇ ਹੈ। ਕਿੰਨਾ ਅੱਠ ਫੁੱਟ ਇਹ?
ਸਾਢੇ ਅੱਠ ਫੁੱਟ ਬਣਾਇਆ ਜੀ।
ਠੀਕ ਹੈ,
ਨੌ ਫੁੱਟਾ ਨਹੀਂ, ਸਾਢੇ ਅੱਠ ਫੁੱਟਾ ਵੀ
ਵਧੀਆ ਵਧੀਆ।
ਨੌ ਦੇ ਬਰਾਬਰ ਹੀ ਹੁੰਦਾ।
ਮੈਂ ਤਾਂ ਹਲੇ ਕਹਿੰਦਾ ਵੀ ਅੱਠੇ ਚਾਹੀਦਾ, ਅੱਠ ਬੂਟਿਆਂ ਵਿੱਚ ਬਹੁਤ ਵਧੀਆ ਲੋਟ ਹੈ।
ਹਾਂ, ਅੱਠ ਠੀਕ ਆ।
ਬਾਈ ਸੁਹਾਗਾ ਹਾਲਾਂ ਦੇ ਬਰਾਬਰ ਹੈ ਨਾ,
ਹਾਂ
ਪੂਰਾ ਪੂਰਾ ਲੈ
ਜਿੰਨੇ ਹਲ ਉਨਾ ਹੀ ਸੁਹਾਗਾ।
ਨਹੀਂ ਵਧੀਆ। ਸਾਹਮਣੇ ਚਾਚਾ ਮੈਂ ਮਾਰਾ ਮੇਰੇ ਬਹੁਤ ਪਸੰਦ ਆਇਆ। ਮੈਂ ਆਪਣਾ ਬਣਾਉਣਾ, ਵਢਾ ਕੇ ਲਿਆਉਣਾ ਆਪਣੇ ਨਾਲ ਵੀ ਉਨਾ ਹੀ ਕਰਾਉਣਾ।
ਉਹ ਪੂਰਾ ਮਿਣ ਕੇ, ਪੂਰਾ ਮਿਣ ਕੇ ਸਾਢੇ ਅੱਠ ਫੁੱਟ।
ਜਿਹੜੇ ਤਿੰਨੇ ਆਉਂਦੇ ਆ ਨੌ ਦੇ ਵੀ ਉਨੇ ਆਉਂਦੇ, ਨੌ ਆ ਜਿਹੜਾ ਬੂਟੇ ਛਿਲਦਾ ਉਹ।
ਹੂੰ ਹੂੰ ਹਾਂ ਬਾਈ ਗੱਗੇ ਬਾਈ।
ਬਸ ਆਈ ਯਾਰ ਪੂਰਾ ਟਾਈਮ ਕੰਮ। ਵਜਨ ਵਜਨ ਕਰਾਇਆ ਇਹਨਾਂ ਦਾ।
ਇਹਨਾਂ ਦਾ ਵਜਨ ਆ, ਅਮਨੇ ਨੂੰ ਪੁੱਛ।
ਇਹਦਾ ਵਜਨ ਹੈਗਾ ਬਾਈ ਸਾਢੇ ਤਿੰਨ,
ਇਹਦਾ ਤਿੰਨ ਸਾਢੇ ਤਿੰਨ ਕੁਇੰਟਲ
ਹਾਂ
ਪੰਜ ਕੁਆਂਟਲ ਦਸ।
ਦਸ ਕਿਲੋ, ਪੰਜ ਕੁਆਂਟਲ ਦਸ ਕਿਲੋ ਦੋਹਾਂ ਦਾ,
ਹਾਂ, ਪੰਜ ਕੁਆਂਟਲ ਦਸ ਕਿਲੋ ਹੋਇਆ ਦੋਹਾਂ ਦਾ।
ਦੋਹਾਂ ਦਾ।
ਦੋਹਾਂ ਦਾ।
ਇਹ ਇੱਕ ਪੰਜਾਹ ਜਾਂ ਇੱਕ ਸੱਠ ਕਹਿੰਦਾ ਤਾ ਨਾ ਪੂਰੀ ਦਾ, ਇਹਦੇ ਵਿੱਚ ਹੋਊਗਾ
ਇੱਕ ਸੱਠ ਹੀ ਗਿਆ ਕਹਿੰਦੇ।
ਹੂੰ
ਉਹੀ ਸਾਢੇ ਤਿੰਨ। ਜੇ ਇੱਕ ਪੰਜਾਹ ਹੈ ਫਿਰ ਤਿੰਨ ਸੱਠ ਹੈ, ਜੇ ਇਹਦਾ ਇੱਕ ਸੱਠ ਹੈ ਤਾਂ ਇਹਦਾ ਸਾਢੇ ਤਿੰਨ ਪੂਰਾ ਹੈ।
ਹੂੰ ਪੰਜ ਸੱਠ ਹੋ ਗਿਆ।
ਹੂੰ
ਨਹੀਂ ਠੀਕ ਹੈ,
ਤਿੰਨ ਸੱਠ
ਹੂੰ ਲੈ ਬਾਈ।
ਘੈਂਟ ਕੰਮ।
ਹੋਣਾ ਬਾਈ ਇੱਕ ਪੁਆਇੰਟ ਸੱਠ ਕਿਲੋ ਦਾ।
ਹਾਂ ਹਾਂ
ਹੋਰ ਕਰਨਾ ਤੈਨੂੰ।
ਲੈ ਬਾਈ, ਹਾਂ ਡੀਸੀ ਓਕੇ ਆ।
ਬਾਈ ਸੰਦਾ ਬਣ ਜਵੇ ਨਾ, ਉਹਦੇ ਵਰਗੀ ਮੌਜ ਨਹੀਂ।
ਲਿਆ ਫਿਰ ਡੱਬਾ ਵੀ ਚੱਕ ਲੈ।
ਉਹ ਹਾਂ ਭਾਈ, ਮੂੰਹ ਮਿੱਠਾ ਕਰਾ ਚੱਕ।
ਹੁੰਦੇ ਆ।
ਇਹਦੀ ਬਾਰਾਂ ਨੂੰ ਹਟੀ ਜਾਂਦੀ।
ਕਹਿ ਚ ਪੰਜਾਬੀ ਲਿਖਿਆ ਉਹ ਜੇ ਅੰਗਰੇਜ਼ੀ ਚ।
ਹੈਂ,
ਇਹ ਮੰਤਰ ਸਾਨੂੰ ਵੀ ਦੇ ਦੇ। ਸਾਰੇ ਹੀ ਖੁਸ਼ ਰੱਖਣੇ ਪੈਂਦੇ ਆ।
ਸਾਰੇ ਖੁਸ਼ ਰੱਖਣੇ ਪੈਂਦੇ ਦੋਹੇ ਭਾਸ਼ਾ, ਠੀਕ ਨੀ?
ਅੱਛਾ ਨਾ ਠੀਕ ਆ।
ਬਾਕੀ ਤੂੰ ਦੱਸ ਬਈ ਭਾਈ ਕੰਮ
ਇਹ ਬਾਅਦ ਚੋਂ ਕਟਾ ਕੇ ਲੈ ਕੇ ਆਏ ਤੇ
ਹੈ।
ਪੰਮੂ ਦਾ ਨਾਂ ਕਿੱਥੇ ਆ? ਪੰਮੂ ਦਾ ਨਾਂ
ਉਹ ਕਹਿੰਦਾ ਪਿੱਛੇ।
ਹਾਂ
ਆਹ ਇੱਕ ਇਹ ਸੁਹਾਗਾ ਜਿਹੜਾ ਸਰਬਜੀਤ ਦਾ ਆ, ਫਾਲੇ ਆਪਣੇ ਦੇ ਆ। ਜਿਹੜਾ ਰੂਟਾਵੇਟਰ ਆ ਉਹ ਪੰਮੂ ਦਾ।
ਐ ਤੇਰੇ।
ਉਹਦੇ ਤੇ ਨਾਂ ਲਿਖਾਇਆ ਇਹਦਾ।
ਹਾਂ, ਇਹ ਵੀ ਗੱਲ ਪੱਕੀ।
ਲੋ ਬਾਈ, ਇੱਧਰ ਮੂੰਹ ਮਿੱਠਾ। ਪਾਪਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਭਾਈ ਤੈਨੂੰ।
ਬਾਹਮਣਾ ਦਾ ਕਿ ਇਹ ਵੀ
ਤੁਹਾਨੂੰ ਵੀ ਵਧਾਈਆਂ ਜੀ।
ਜਿਹੜੇ ਨਵੇਂ ਸਮਾਨ ਆ ਰਹੇ ਆ ਫਟਾਫਟ, ਉਹਨਾਂ ਵਧਾਈਆਂ ਭਾਈ।
ਹਾਂ ਲੋ ਜੀ, ਪ੍ਰਧਾਨ ਆ ਜਾ ਬਾਈ,
ਉਹ ਅੰਕਲ
ਬਾਬਾ ਦੇ ਮਜ਼ਦੂਰ
ਪਿੱਛੇ ਦੇ, ਪਿੱਛੇ ਪਹਿਲਾਂ। ਆ ਲਓ ਪਾਪਾ ਜੀ।
ਬਾਈ ਆ ਜਾ।
ਭਾਈ ਮੈਂ ਤਾਂ ਦੋ ਲਊ, ਦੋ ਲਓ ਹੀ ਤਿੰਨ ਲਓ।
ਕਾਲ ਹਾਂ
ਤੁਹਾਨੂੰ ਤਿੰਨ ਦੇਣੇ, ਤਿੰਨ ਦੇਣੇ।
ਹਾਂ
ਮਾਲਕ ਹੈ, ਚਾਹੇ ਚਾਰ ਲੋ। ਹੈਂ।
ਦੋ ਚੀਜ਼ਾਂ ਲਿਆਂਦੀਆਂ, ਦੋ ਤਾਂ ਬਣਦੇ ਹੀ।
ਯਾਰ, ਹੱਕ ਤਾਂ
ਹਾਂ
ਗੱਲ ਪੱਕੀ, ਗੱਲ ਪੱਕੀ, ਦੋ ਬਣਦੇ ਭਾਈ, ਗੱਲ ਸਹੀ ਆ, ਗੱਲ ਸਹੀ ਆ, ਦੋ ਬਣਦੇ ਆ।
ਬਣਦਾ ਸੀਗਾ। ਦੋ ਚੀਜ਼ਾਂ ਤਾਂ ਦੋ ਦਾ ਪਤਾ ਕੱਲਾ ਕੱਲਾ ਬੰਦਾ।
ਗੱਗੇ ਬਾਈ ਦਾ ਮੂੰਹ ਮਿੱਠਾ ਕਰਾ
ਮੈਂ ਦੋ ਖਾ ਗਿਆ ਬਾਈ।
ਲੈ ਬਾਈ। ਸਾਡੇ ਲਵਪ੍ਰੀਤ ਨੂੰ ਲੋ ਆਕਿਆ ਕਰਤਾ ਗੱਡੀ ਦਾ ਬਾਈ,
ਉਸੇ ਗਿਰ ਗਈ ਮਾੜੇ ਜਿਹੇ।
ਖੜਾ ਖੜਾ ਹੀ ਹੈ ਨਾ।
ਹੂੰ, ਦਬ ਗਏ ਇੱਕ ਪਾਸੇ ਨੂੰ।
ਔਰ ਪ੍ਰਧਾਨ ਪੰਮੂ ਨੂੰ ਦੇ ਦਿੱਤਾ।
ਦੋ ਦੋ ਕੀ ਹੋ ਗਿਆ ਤਾਂ ਦੋ ਚੱਕਣ ਲੱਗਿਆ ਤਾਂ ਲੈ ਭਾਈ ਮਾਰ।
ਹੈਂ
ਇਹ ਤਾਂ ਹਲਾਂ ਦਾ ਆ ਜੀ।
ਇਹ ਹਲਾਂ ਦਾ।
ਤੈਂ ਵੀ ਲਿਆਉਂਦਾ ਆਪਣਾ ਡੱਬਾ ਰੂਟਾਵੀਟਰ ਦਾ ਲਿਆਉਂ। ਰੂਟਾਵੀਟਰ ਵੀ ਲਿਆਉਂਦਾ ਲਿਆਉ ਉਰੇ ਨੂੰ ਅੱਜ।
ਹੈਂ ਕਿਆ?
ਇਹਨੂੰ ਮੈਂ ਡੱਬਾ ਲਿਆ ਰੂਟਾਵੀਟਰ ਦਾ, ਇੱਥੇ ਖੜਾ ਦੇ ਲਿਆ ਕੇ।
ਆਹ ਗੱਲ ਤਾਂ ਪੱਕੀ ਆ।
ਆਉਰੀ ਖੜਾ ਪਾ ਲਿਆ।
ਹਾਂ
ਹਾਂ ਇੱਥੇ ਖੜਾ ਅੰਦਰ।
ਲੋ ਬਾਈ, ਸਾਰੇ ਖੜੇ ਆ।
ਨਹੀਂ ਵਧੀਆ ਸੁਹਾਗਾ ਤੇਰਾ ਮੇਰੇ ਪਸੰਦ ਆ ਗਿਆ।
ਲੋ ਬਾਈ। ਹੈਂ
ਸੁਹਾਗਾ ਵਧੀਆ ਹਿਸਾਬ ਦਾ ਬਣਾਇਆ ਵਾ ਜਿਹੜਾ।
ਹਾਂਜੀ, ਸਾਢੇ ਅੱਠ ਫੁੱਟ ਹੈ ਜੀ।
ਇਹਦੇ ਨਾਲ ਇਹ ਥੱਲੇ ਹੀ ਰੱਖਣਾ ਪੈਣਾ ਜਿਹੜਾ ਮੇਰੇ ਹੱਥ ਨਹੀਂ ਰੱਖਣਾ ਪੈਣਾ, ਇਹ ਹਿਲਦਾ ਨਹੀਂ।
ਹਾਂ ਥੈਲੇ ਨਹੀਂ ਰੱਖਣੇ ਮੈਂ ਚੱਲਦਾ ਹੀ ਬਹੁਤ ਵਧੀਆ, ਅੱਠ ਫੁੱਟਾ ਟਰੈਕਟਰ ਯਾਰ।
ਹੂੰ
ਮੇਰੇ ਕੋਲ ਨੌ ਫੁੱਟਾ,
ਆਉਣਾ ਵੀ ਆ ਗਿਆ ਬਾਈ।
ਲੋ ਬਾਈ,
ਸਵਾ ਨੌ ਫੁੱਟਾ ਆਉਣੀ ਦੂਰ ਫੰਡ ਰਹਿੰਦੀ ਚੀਜ਼ ਇੰਨੀ ਕੁ, ਇਹਦੇ ਥੋੜੀ ਇੰਨੀ ਰਹਿ ਜਾਂਦੀ ਹੈ।
ਲੋ ਮਾਮਾ ਤੂੰ ਆਪਣੀ ਚੱਲ ਮਿੱਠਾ ਲਿਆ, ਖੜ ਜਾ।
ਮੇਰੇ ਵਾਲੇ ਨੂੰ ਤਾਂ ਵੱਜਦਾ
ਮਿੱਠਾ ਖਾਂਦੇ।
ਮੈਂ ਤੈਨੂੰ ਉਦਣ ਹੀ ਕਹਿ ਤਾ ਵੀ ਸਾਢੇ ਅੱਠ ਫੁੱਟਾ ਬਣਾਉਣਾ, ਠੀਕ ਨੀ?
ਨਹੀਂ ਨਹੀਂ ਵਧੀਆ ਚੀਜ਼ ਹੈ, ਵਧੀਆ ਨਾਲੇ ਵਜਨ ਵਾਲਾ।
ਹਾਂ,
ਪੰਜ ਇੰਚੀ ਬਾਈ ਹੇਠਾਂ।
ਹੇਠਾਂ ਪੰਜ ਇੰਚੀ ਐਂਗਲ ਲਵਾਈ ਹੈ, ਠੀਕ ਨੀ?
ਠੀਕ ਹੈ ਠੀਕ ਹੈ।
ਬਾਕੀ ਬਾਈ ਫਾਲਿਆਂ ਦਾ ਦੱਸ ਦੇ ਕਸਰ ਮਸਰ ਕੋਈ।
ਧੀਮਾਨ ਵਾਲੇ ਦੀ ਤਾਂ ਕਸਰ ਹੈ ਹੀ ਨਹੀਂ ਕੋਈ।
ਹੈਂ
ਧੀਮਾਨ ਵਾਲੇ ਦੀ ਤਾਂ ਕਸਰ ਹੈ ਹੀ ਨਹੀਂ ਕੋਈ ਵੀ।
ਹੂੰ
ਨੌ ਚੱਲਦਾ।
ਨਾ ਚੱਲਦਾ।
ਚਲੋ
ਕੱਲ ਅਸੀਂ ਬਾਈ ਨੂੰ ਬਣਾ ਕੇ ਦਿੱਤਾ ਉਧਰ।
ਇਹ ਤਾਂ ਵੀ ਲੇਟਾ ਹੀ ਆਉਂਦੇ ਆ।
ਲੈ ਬਾਈ, ਪੂਰੀ ਹਟਦਾ ਨਹੀਂ। ਹਾਂ ਪੂਰੀ ਹੋ ਹਟਦਾ ਨਹੀਂ ਹੈ,
ਵੀ ਮਹੀਨਾ ਇੰਸਟਾਗ੍ਰਾਮ ਨਹੀਂ, ਅਸੀਂ ਦੁਪਹਿਰੇ ਸੌਂ ਕੇ ਮਹੀਨਾ ਲੰਘ ਗਿਆ।
ਲੈ ਲੈ, ਕੋਕ ਬਗੈਰ ਕਿੱਥੇ ਬਚਦੇ।
ਉਹ
ਲੈ ਆ ਜਾ ਹੁਣ, ਹੁਣ ਤੂੰ ਪਰਾਂ ਨੂੰ ਭੱਜੀ ਆ।
ਕੋਕ ਬਗੈਰ ਰਹਿ ਨਹੀਂ ਹੁੰਦਾ।
ਇੰਸਟਾਗ੍ਰਾਮ ਤੇ ਫਿਰ ਰੀਲ ਦੇਖ ਲਈ।
ਉਧਰ ਦੇ ਬਾਬੇ ਨੂੰ।
ਚਲੋ
ਬਾਬੇ ਨੂੰ ਦਿਖਾਉਂਦਾ ਹਾਂ।
ਲਓ ਬਾਈ। ਕਿਆ ਬਾਈ, ਜੱਗਾ ਵੀ ਆ ਗਿਆ
ਮੈਂ ਤਾਂ ਇੱਧਰ ਲੱਗਿਆ ਵਾ।
ਹੈ।
ਮਿੱਠਾ ਚੈੱਕ ਕਰਦਾ ਪਹਿਲਾਂ।
ਕਿਆ ਕਰਦਾ?
ਮਿੱਠਾ ਚੈੱਕ।
ਲੈ ਭਾਈ, ਹੈ ਮਿੱਠਾ ਚੈੱਕ ਵਾਲੀ ਹੈ।
ਸਾਡੀ
ਲੈ ਲੈ ਬਾਈ, ਮੈਨੂੰ ਵੀ ਦੇ ਦੇ। ਪਾਪਾ ਜੀ ਨੂੰ ਤੁਸੀਂ ਨੀ ਲੈਣਾ ਜੀ?
ਆ ਜਾ ਬਈ। ਉਹ ਕਹਿੰਦੇ ਮੈਂ ਆਪਣਾ ਬਾਅਦ ਚ ਪੀਊਂ।
ਓਹੋ, ਗਲਤ ਛੇੜ ਹੋ ਗਿਆ, ਗਲਤ ਗਲਤ ਟਾਈਮ। ਲੈ ਬਾਈ,
ਲਿਆ ਆਉਂਦੀ ਮਾਇਆ ਦੇ ਤੁਹਾਨੂੰ
ਉਹ ਕਿਹਦੀ ਕੁੜੀ ਜਾਂਦੀ ਕੱਲੀ ਉਹ? ਦਵਿੰਦਰ ਦੀ ਆ।
ਲੈ ਬਾਈ, thank you ਬਾਈ।
ਦਿਸਿੰ ਦੇ ਦੇ।
ਲਓ।
ਕਿਉਂ ਚੜਨ ਲੱਗਿਆ?
ਹਾਂ।
ਕੋਈ ਵੀ ਆ।
ਅੰਗ ਹੋਈ ਦੀ ਆ।
ਉਹ ਤਾਂ ਥੱਲੇ ਕਰਦਾ ਖੰਗ।
ਹਾਂ, ਇਹਦਾ ਪੱਟ ਦਾ ਬਲਗਾ ਮੈਨੂੰ।
ਨਹੀਂ ਨਹੀਂ, ਉਹ ਪੱਟਦਾ ਨਹੀਂ।
ਇਹਦਾ ਤਾਂ ਅੰਦਰ ਪੱਟਣਾ ਤੇਰਾ। ਉਹ ਇਹਦਾ ਸਮਝ ਲੈ ਤੇਜ਼ਾਬ ਆ, ਹਾਂ, ਅੰਦਰ ਪੱਟਣਾ ਇਹਨੇ ਬਸ।
ਅੰਦਰ ਪੱਟਣਾ ਤੇਰਾ ਇਹਨੇ। ਬਲਗਮ ਬਲਗਮ ਐ ਸਾਫ, ਪੇਟ ਵੀ ਸਾਫ ਭੱਜਿਆ।
ਕਰਤਾ ਕੰਮ ਹੋਈ।
ਲੈ ਭਾਈ, ਮਲਕੀਤ ਬਾਈ ਆ ਗਿਆ।
ਸੌਦਾ ਖਾਸਾ ਬੜਾ ਧੰਦੇ ਕੇ ਦੂਰ ਤੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਠੀਕ ਹੈ ਸੌਦਾ। ਆਹ ਹਾਲ ਹੈ। ਇਹ ਸੁਹਾਗਾ
ਨਾ
ਇਹ ਸਾਗ।
ਹੋ ਗਿਆ ਬੰਮੇ ਨੂੰ। ਇਹ ਸੁਹਾਗਾ, ਇਹ ਹਾਲ ਕੀ ਹੋ ਗਿਆ? ਕਰ ਜਾ।
ਗਰਮੀ
ਮੈਂ ਕਿਹਾ ਵਾ ਹਾਲਾ ਗਲਤ ਕਹਿ ਹੋ ਗਿਆ,
ਹਾਂ,
ਆ ਨਹੀਂ ਨਹੀਂ ਉਹ ਪੰਮੇ ਮੁੱਕਰ ਗਿਆ, ਮੁੱਕਰ ਗਿਆ।
ਉਹ ਗਲਤ ਕਹਿ ਹੋ ਗਿਆ।
ਹਾਂ, ਗਲਤ ਕਹਿ ਹੋ ਗਿਆ।
ਗਰਮੀ ਆ ਹੁਣ ਅੱਠ ਫੁੱਟ ਆ ਇਹ।
ਗਰਮੀ।
ਪਹਿਲਾਂ ਮੂੰਹ ਮਿੱਠਾ ਕਰ।
ਸਾਢੇ ਅੱਠ ਹੈ ਜੀ, ਸਾਢੇ ਅੱਠ ਜੀ।
ਹੈ
ਹਾਂਜੀ, ਇਹ ਆਪਣਾ ਇਹਦੇ ਜਿੰਨਾ ਅਹ, ਹਾਲਾਂ ਜਿੰਨਾ ਜੀ।
ਜਿੰਨੇ ਹਾਲ ਉੱਡਾ ਹੀ ਆ ਸੇਮ।
ਲੈ ਭਾਈ, ਓਕੇ ਬਾਈ ਮਲਕੀਤ ਬਾਈ।
ਵਧੀਆ ਐਨ।
ਹੈ
ਵਧੀਆ, ਠੀਕ ਹੈ, ਬਾਸ ਹੈ।
ਪਾਸ ਹੈ। ਸੁਹਾਗਾ ਸਾਰਿਆਂ ਦੇ ਪਸੰਦ ਆਇਆ ਵੀ ਇੰਨਾ ਕੁ ਚਾਹੀਦਾ।
ਉਹ ਆਪਣੇ ਬੂਟਾ ਕਰਕੇ ਠੀਕ ਹੈ ਇੰਨਾ।
ਹਾਂ,
ਜ਼ਿਆਦਾ ਬੜਾ ਫਿਰ ਬੱਟਾਂ ਦਾ ਵਾਧਾ ਫਿਰੀ ਜਾਂਦਾ, ਠੀਕ ਹੈ ਇੰਨਾ ਕੁ। ਜਾਂ ਮੋੜਦੇ ਆ ਨਾ ਜਾਂ ਵੱਜਦਾ। ਹਾਂ,
ਚਲੋ
ਠੀਕ ਹੈ ਇੰਨਾ ਕੁ। ਵਧਾਈਆਂ ਹੋ ਗਿਆ ਭਾਈ।
ਵਧਾਈਆਂ ਜੀ, ਸਹੀ ਗੱਲ ਹੈ। ਲਓ ਬਾਈ, ਬਾਈ ਵੀ ਆ ਗਿਆ ਇੱਧਰ।
ਜੇ ਪਹਿਲਾਂ ਮਿੱਠਾ ਖਾ ਲਿਆ ਫਿਰ ਠੰਡਾ ਬਗ ਬਗ ਲੱਗਣਾ ਪਹਿਲਾਂ ਹੁਣ ਠੰਡਾ ਪੀਣਾ।
ਮੈਂ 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 ਮਿੱਠਾ ਹੀ ਖਾਣਾ ਪਹਿਲਾਂ ਕਿ
ਬਸ ਦੇਖੋ, ਮੈਨੂੰ ਹੈਗੀ ਹੈ ਸ਼ੂਗਰ, ਪਰ ਫਿਰ ਵੀ ਮੈਨੂੰ ਬਹੁਤ ਖੁਸ਼ੀ ਹੈ ਮੇਰੇ ਭਰਾ ਨੇ ਅ, ਸੰਦੇ
ਮਿਲੋ ਬਾਈ ਬਾਈ ਨੂੰ।
ਰਸਗੁੱਲੇ 'ਚ ਘੱਟ ਮਿੱਠਾ।
ਲਿਆਂਦੇ। ਰਸ ਰਸਗੁੱਲੇ ਦੇ ਘੱਟ ਉਹ ਇੱਕ ਕਰ।
ਹਾਂ, ਮਹਿਕ।
ਰਸਗੁੱਲੇ ਚ ਘੱਟ।
ਲੈ ਬਾਈ,
ਆ ਪਾਣੀ ਲਿਆਇਆ ਆਪਣਾ, ਤੂੰ ਹੀਲਾ ਕਰ ਇਹਦਾ।
ਇਹ ਨਹੀਂ ਮੈਂ ਲੈਣਾ।
ਠੰਡਾ ਹੈ। ਹਾਂ
ਤੇ ਮੈਂ ਪੀਤਾ ਹੂੰ ਉਹਨੂੰ ਬੁਲਾ ਦੇ।
ਇਹਨੂੰ ਦੇ ਬੰਦੇ ਨੂੰ।
ਹਾਂ, ਉਹਨੂੰ ਦੇ ਪਿੱਛੇ ਬੰਦੇ ਨੂੰ।
ਹਾਂ, ਡੱਬਾ ਬਣ
ਹੈਂ, ਗੱਲਬਾਤ ਆ।
ਹੈਂ।
ਲੋ ਬਾਈ, ਹਨੇਰਾ ਹੋ ਗਿਆ, ਵਿੰਦਰ ਬਾਈ ਆਇਆ।
ਸਭ ਤੋਂ ਬਾਅਦ ਬਿੰਦਰ ਬਾਈ ਨੇ ਹਨੇਰੇ ਚ ਪਾਸ ਕਰੇ।
ਹਾਂ
ਇਹ ਬੀਜੀ ਦਾ ਅੱਜ ਨੌ ਵਜੇ ਆ।
ਨੌ ਨੌ ਵੱਜ ਗਏ।
ਠੀਕ ਆ ਬਾਈ।
ਮੈਂ ਵਧੀਆ ਵਧੀਆ ਹੋ ਗਿਆ।
ਬਾਈ ਇੱਕ ਦੇਖਿਆ, ਇੱਕ ਆਵੇ ਤਾਂ ਮਗਰ ਦੂਆ ਆਉਂਦਾ, ਉਹੀ ਕੰਮ ਹੋਇਆ ਪਿਆ ਇਹ।
ਡੀਕਦੇ ਕਰਦੇ ਸੀ ਇਹਨੂੰ। ਹਾਂ ਜੋੜਾ ਹੀ ਆਉਂਦਾ। ਹਾਂ।
ਤੇਰੇ ਮਗਰ ਆ ਕੇ ਲੈ
ਕੋਈ ਵੀ ਚੀਜ਼ ਆ ਆਪਣੇ। ਹਾਂ, ਇਹ ਆਪਣੇ ਪਿੰਡ ਕੋਈ ਵੀ ਚੀਜ਼ ਆ, ਜੋੜਾ ਆਉਂਦਾ। ਹੁਣ ਅੱਜ ਵੀ ਦਾ ਟਰਾਲਾ ਨਾਲੇ ਪੰਮੇ ਨੇ ਬੂੰਗਾ ਕੱਢ ਦੇਣਾ।
ਜੋੜਾ ਆਉਂਦਾ ਏ।
ਇਹ ਚੀਜ਼ ਆ।
ਹਾਂ।
ਡਬਲ ਜੀ ਤਾਂ ਫਿਰ ਬਾਕੀ ਰੱਬ ਨੇ ਦੇ ਕੇ ਪਾਰਟੀ ਕਾਹਤੇ ਕਰੀ ਮੀਂਹ ਦੀ।
ਰੱਬ ਵੀ ਰੱਬ ਵੀ ਖੁਸ਼ ਹੋ ਗਿਆ ਅੱਜ। ਖੁਸ਼ ਹੋ ਗਿਆ, ਕਹਿੰਦਾ ਖਾ ਲਿਆ ਖਾ
ਹਾਂ, ਆ ਦੇ ਗਾਣੇ।
ਮੈਂ ਵੀ ਆ ਗਿਆ ਬਾਈ।
ਇਹ ਚੀਜ਼ ਦੀ ਕੱਲ ਨੂੰ ਲੰਗ ਮਾਲਸ਼ ਕਰਨੀ ਪੈਣੀ ਤੈਨੂੰ।
ਨਾ ਬਿੰਦਰ ਬਾਈ ਨਾਲ ਮੇਰਾ ਵਾਅਦਾ ਹੈ।
ਭਾਈ ਇੱਕ ਗੱਲ ਹੈ, ਸਾਰੇ ਜਾਣੇ ਲਾਈਟ ਨੂੰ ਉਡੀਕਦੇ ਤੇ ਰਾਤ ਨੂੰ ਆ ਚਲਾਤੀ ਮੋਟਰ ਰੱਬ ਨੇ, ਬਾ ਘੰਟੇ 'ਚ ਹੋ ਗਏ ਕੰਮ ਜੇ।
ਹਾਂ, ਦੋ ਕੁ ਦਿਨ ਹੋ ਗਏ।
ਅਗਲਾ ਪਿੰਡ ਵੀ ਆਗਾ ਮਿਲਣ ਭੱਜੀ ਵੀ ਤੇ ਹੁਣੇ ਆਈ ਹੈ ਨਾ।
ਹਾਂਜੀ ਹਾਂਜੀ।
ਜੇ ਕਿ ਘੰਟੇ 'ਚ ਪੂਰਾ ਹੈ, ਨਾਲੇ ਮੋਟਰਾਂ ਖੜ ਜਾਣੀਆਂ ਹੁਣ।
ਬਸ ਜੀ, ਦਸ ਦਸ ਮਿੰਟ ਚ ਪਾਣੀ ਪੂਰਾ, ਪਾਣੀ ਵੀ ਰੀਜਨਲ ਆ।
ਲੱਗਣਾ ਰੇ ਮੰਗਣਾ।
ਹੂੰ।
ਹਾਂ ਹਾਂ।
ਅੱਛਾ, ਉੱਤੇ ਦੇ ਲੈ, ਪਰਸੋਂ ਨਹੀਂ ਪਿਆ ਆਪਣੇ ਭਰ ਕੇ
ਹਾਂ,
ਹਾਂ,
ਇੱਕ ਚੌਥੇ
ਚੌਥੇ ਪੰਜਵੇਂ ਪਿਆ।
ਚੌਥੇ।
ਉੱਧਰਲਾ ਹੀ ਪਾਣੀ ਖੜਾ ਹੈ।
ਚੌਥੇ ਚੌਥੇ ਫੇਰ ਵੀ ਜਿਹੜੇ ਖੇਤ ਉਹ ਬੱਤ ਆ ਗਏ ਤੇ
ਦੋ ਕੇ ਚਾਰ ਦਿਨ।
ਹਾਂ।
ਇੰਨੀ ਧੁੱਪ ਪਈ ਹੈ ਦੋ ਦਿਨ।
ਧੁੱਪਾਂ ਵੀ ਬਹੁਤ ਵਧੀਆ।
ਅੱਜ ਅੱਜ ਦਾ ਅੰਤ ਤਾਂ।
ਹਾਂ, ਅੱਜ ਗਰਮੀ ਬਹੁਤ ਸੀ। ਹਾਂ।
ਲੋ ਬਾਈ, ਚੱਲ ਰਿਹਾ ਕੰਮ।
ਉਰੇ ਨੀ ਤਾਂ ਖੜਨ।